ਹਾਂਜੀ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਮੂਸੇ ਵਾਲੇ ਦਾ Idol ਕੌਣ ਸੀ, ਯਾਨੀ ਕਿ ਮੂਸੇਵਾਲਾ ਕਿਸ ਨੂੰ ਆਪਣਾ Idol ਮੰਨਦਾ ਸੀ ਤੇ ਉਸ ਦੇ ਗੋਲੀ ਦੇ ਖੜਾਕੇ ਵਰਗੇ ਯਾਨੀ ਕਿ ਹਿੱਪ ਹੌਪ ਗੀਤ ਗਾਉਣ ਦੀ ਸ਼ੁਰੂਆਤ ਕਿੱਥੋਂ ਹੋਈ ਤੇ ਮੂਸੇਵਾਲੇ ਨੂੰ ਅੱਗੇ ਵਧਣ ਲਈ ਇੰਸਪਾਇਰ ਕੌਣ ਕਰਦਾ ਸੀ। ਤਾਂ ਸਭ ਤੋਂ ਪਹਿਲਾਂ ਆਪਾਂ ਜਾਣਦੇ ਹਾਂ Idol ਬਾਰੇ। ਤਾਂ ਮੂਸੇਵਾਲਾ 2 ਪੈਕ ਅਮਰੂ ਸ਼ਕੂਰ ਨੂੰ ਆਪਣਾ Idol ਮੰਨਦਾ ਸੀ, ਜਿਸ ਨੂੰ ਕਿ ਅਕਸਰ ਪੂਰੀ ਦੁਨੀਆ ਵਿੱਚ 2 ਪੈਕ ਦੇ ਨਾਮ ਤੋਂ ਹੀ ਜਾਣਿਆ ਜਾਂਦਾ ਹੈ। 2 ਪੈਕ ਹਿੱਪ ਹੌਪ ਗੀਤਾਂ ਦੀ ਕਲਾ ਦਾ ਮਾਹਿਰ ਸੀ, ਜਿਵੇਂ ਕਿ ਅਕਸਰ ਮੂਸੇਵਾਲਾ ਵੀ ਜ਼ਿਕਰ ਕਰਦਾ ਰਹਿੰਦਾ ਸੀ, ਤੇ ਉਹ 2 ਪੈਕ ਦੇ ਗੀਤਾਂ ਤੋਂ ਇੰਨਾ ਪ੍ਰਭਾਵਿਤ ਹੋਇਆ ਕਿ ਉਹ ਹਿੱਪ ਹੌਪ ਦੀ ਸ਼ੈਲੀ ਵੱਲ ਨੂੰ ਚਲਾ ਗਿਆ ਤੇ ਮੂਸੇਵਾਲੇ ਨੇ ਵਾਰਾਂ ਅਤੇ ਲੋਕ ਤੱਥਾਂ ਨੂੰ ਇੱਕ ਹਿੱਪ ਹੌਪ ਦੀ ਤਾਣੀ ਵਿੱਚ ਬੰਨ੍ਹ ਕੇ ਗੋਲੀ ਦੇ ਖੜਾਕੇ ਵਾਂਗੂ ਪੇਸ਼ ਕੀਤਾ, ਜੋ ਕਿ ਲੋਕਾਂ ਨੂੰ ਬਹੁਤ ਪਸੰਦ ਆਏ। ਤੇ ਜਦੋਂ ਕਿਤੇ ਨੈਗੇਟਿਵ ਫੀਲ ਹੁੰਦਾ ਤਾਂ ਮੂਸੇਵਾਲੇ ਦੀ ਮਾਤਾ ਜੀ ਯਾਨੀ ਕਿ ਮਾਤਾ Charn kaur ਮੂਸੇਵਾਲੇ ਨੂੰ ਅਕਸਰ Inspiration ਦਿੰਦੇ ਰਹਿੰਦੇ, ਜਿਸ ਕਰਕੇ ਮੂਸੇਵਾਲਾ ਇੱਕ ਗੀਤ ਵਿੱਚ ਵੀ ਕਹਿੰਦਾ ਹੈ, ਮੈਂ
ਮੈਨੂੰ ਇੰਸਪਾਇਰ ਮੇਰੀ ਮਾਮ ਕਰੇ ਸੋਹਣੀ।
ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਇਹੋ ਜਿਹੇ ਹੋਰ ਰੋਚਕ ਤੱਥ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕਣ। ਮਿਲਦੇ ਹਾਂ ਇੱਕ ਹੋਰ ਨਵੇਂ ਰੋਚਕ ਤੱਥਾਂ ਨਾਲ, ਤਦ ਤੱਕ ਦਿਓ ਇਜਾਜ਼ਤ।